NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬ ਭਰ ਵਿੱਚ ਚੱਲ ਰਹੀ ਐਂਟੀ ਡੇਂਗੂ ਮੁਹਿੰਮ ਦੇ ਤਹਿਤ ਅੱਜ ਸਿਹਤ ਵਿਭਾਗ ਲੁਧਿਆਣਾ ਵੱਲੋਂ ਨਗਰ ਨਿਗਮ ਦੇ ਹੌਟਸਪੌਟ ਇਲਾਕਿਆਂ, ਝੁੱਗੀ ਬਸਤੀਆਂ ਅਤੇ ਹੋਰ ਉੱਚ ਖਤਰੇ ਵਾਲੇ ਖੇਤਰਾਂ ਵਿੱਚ ਨਿਰੀਖਣ ਮੁਹਿੰਮ ਚਲਾਈ ਗਈ। ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜ਼ਿਲ੍ਹੇ ਵਿੱਚ ਕੁੱਲ 432 ਸਿਹਤ ਟੀਮਾਂ ਤਾਇਨਾਤ ਕੀਤੀਆਂ ਗਈਆਂ, ਜਿਨ੍ਹਾਂ ਨੇ 58 ਹੌਟਸਪੌਟ ਇਲਾਕਿਆਂ ਵਿੱਚ 135 ਝੁੱਗੀ ਬਸਤੀਆਂ ਦਾ ਨਿਰੀਖਣ ਕੀਤਾ। ਇੱਕ ਦਿਨ ਦੇ ਇਸ ਆਪਰੇਸ਼ਨ ਦੌਰਾਨ ਟੀਮਾਂ ਨੇ 19,796 ਘਰਾਂ ਦੀ ਜਾਂਚ ਕੀਤੀ ਅਤੇ 36,567 ਕੰਟੇਨਰਾਂ ਵਿੱਚ ਖੜ੍ਹੇ ਪਾਣੀ ਦੀ ਜਾਂਚ ਕੀਤੀ, ਜਿਨ੍ਹਾਂ ਵਿੱਚੋਂ 77 ਕੰਟੇਨਰਾਂ ਵਿੱਚ ਡੇਂਗੂ ਲਾਰਵਾ ਪਾਜ਼ੀਟਿਵ ਮਿਲਿਆ ਅਤੇ ਉੱਥੇ ਤੁਰੰਤ ਥਾਂ ਤੇ ਇਲਾਜ ਕੀਤਾ ਗਿਆ। ਡਾਕਟਰ ਰਮਨਦੀਪ ਕੌਰ ਨੇ ਕਿਹਾ ਕਿ ਕਈ ਥਾਵਾਂ ਤੇ ਲਾਰਵਾ ਮਿਲਣਾ ਇਸ ਗੱਲ ਦਾ ਸੰਕੇਤ ਹੈ ਕਿ ਡੇਂਗੂ ਰੋਕਥਾਮ ਸਾਂਝੀ ਬਿਮਾਰੀ ਹੈ ਅਤੇ ਹਰ ਵਾਸੀ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਸ ਦੇ ਘਰ ਅਤੇ ਆਲੇ ਦੁਆਲੇ ਕਿਤੇ ਵੀ ਪਾਣੀ ਇਕੱਠਾ ਨਾ ਰਹੇ। ਸਹਾਇਕ ਸਿਵਲ ਸਰਜਨ ਡਾਕਟਰ ਵਿਵੇਕ ਕਟਾਰੀਆ ਨੇ ਦੱਸਿਆ ਕਿ ਸਾਰੇ ਪੋਜ਼ੀਟਿਵ ਸਥਾਨਾਂ ਤੇ ਤੁਰੰਤ ਲਾਰਵਾ ਨਾਸ਼ਕ ਕਾਰਵਾਈ ਕੀਤੀ ਗਈ ਅਤੇ ਮੁੜ ਲਾਪਰਵਾਹੀ ਕਰਨ ਵਾਲਿਆਂ ਨੂੰ ਨੋਟਿਸ ਜਾਰੀ ਵੀ ਕੀਤੇ ਗਏ ਹਨ। ਉਹਨਾਂ ਕਿਹਾ ਕਿ ਹੌਟਸਪੌਟ ਇਲਾਕਿਆਂ ਤੇ ਖਾਸ ਧਿਆਨ ਦਿੱਤਾ ਜਾ ਰਿਹਾ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਪ੍ਰਕੋਪ ਨਾ ਫੈਲ ਸਕੇ। ਸਿਹਤ ਵਿਭਾਗ ਵੱਲੋਂ ਸਥਾਨਕ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੁਹਿੰਮ ਤਹਿਤ ਸਰਗਰਮੀ ਨਾਲ ਹਿੱਸਾ ਲਿਆ ਜਾਵੇ। ਆਪਣੇ ਘਰ, ਛੱਤ, ਪੌਦਿਆਂ ਦੇ ਗਮਲੇ, ਕੂਲਰਾਂ, ਪਾਣੀ ਦੇ ਟੈਂਕ ਅਤੇ ਆਲੇ ਦੁਆਲੇ ਦਾ ਹਫ਼ਤਾਵਾਰ ਨਿਰੀਖਣ ਕਰੋ, ਕਿਉਂਕਿ ਸਿਰਫ ਸਾਵਧਾਨੀ ਅਤੇ ਸਫਾਈ ਨਾਲ ਹੀ ਡੇਂਗੂ ਦੇ ਫੈਲਾਅ ਨੂੰ ਰੋਕਿਆ ਜਾ ਸਕਦਾ ਹੈ।